sc 77 MEEU's студanized誓an medidas rezətata rez까 rez ax rez rez ਮੈਂ ਮੇਰੇ ਕਾਲਾ ਕੱਲ ਰਾਤ ਦੇ ਕੱਪੜੇ ਉਸ ਕਸੇ ਜਿਹੜੇ ਸੁੱਕੇ ਹੋਏ ਨੇ ਐਸੇ ਵੇਜੇ ਕਿਹਾ ਮੈਂ ਸੁੱਕੇ ਹੋਏ ਉਹ ਨੋ ਨੋ ਬਣ ਚੁੱਕੇ ਗਏ ਜੁਕਰ ਸਾਲਾ ਸੱਪਿਆ ਸੇਰ ਦੀ ਮੈ ਦਵਾਈ ਨਹੀਂ ਮਖਾਦੀ ਤੇ ਜਦੋਂ ਸੇਰ ਦੇ ਘਰ ਕਵੰਡਨ ਗਏ ਦਵਾਈ ਕਿਤੋਂ ਖਾਣੀ ਸੀ ਦਵਾਈ ਤਾਂ ਖਾਣੀ ਮੇਰੇ ਕੋਲ ਜਿੱਥੇ ਚੁਪਾਰ ਛੋਟੀ ਜਿਹੀ ਤੇ ਜਦੋਂ ਸੇਰ ਦੇ ਸਾਥ ਹਾਂ ਜੋ ਕੋ ਕਸਮ ਜੀ ਸ਼ਕੀਨਾ ਜਾਣੋ ਜੋ ਦਵਾਈ ਖਾਣੀ ਸੀ ਇੱਕ ਵੰਨ ਤੇ ਵੀਰਾਂ ਦੇ ਰਾਤੀ ਕੋਟ ਮਾਰ ਕੀਤੀ 7 ਵਜੇ ਤੇ ਵੀ ਗਣਾ ਕਵੰਦਨ ਜਾਂਦੇ ਵੇ ਇਹੇ ਸੜਕੇ 7 ਵਜੇ ਤਨ ਤਵੰਦਨ ਗਏ ਸੜਕੇ 7 ਵਜੇ ਹੁਣ ਆਏ ਘਰ ਸਭੀ ਸਾਡੇ ਕਬਜ਼ਾ ਕਰਨ ਆ ਰਹੇ ਆ ਜੀ ਛੇ ਇਹ ਕਹਿੰਦਾ ਮੈਂ ਤੇਰੇ ਕਪੜੇ ਛੋੜ ਦੇ ਨਹੀਂ ਫਿਰ ਮੈਨੂੰ ਫੋਨ ਕਰ ਦਿੱਤਾ ਮੈਂ ਕਿਹਾ ਸੀ ਤੇਰੇ ਕਪੜੇ ਨਾਲ ਰਿਤੀ ਘਰ ਛਾੜੇ ਤੇ ਮੈਂ ਉਹਨੂੰ ਪੁੱਛਿਆ ਉਹ ਕਹਿੰਦੀ ਸਾਡੇ ਘਰ ਕੋਈ ਕਪੜੇ ਨਹੀਂ ਆ ਗਏ ਮੇਰੇ ਨਾਲ ਕੋ ਮੇਸ਼ਣਾ ਨਹੀਂ ਨਾਲ ਖਲੜਦਾ ਆਇਆ ਹੋਇਆ ਇਹ ਇੱਕ ਵਾਰਾ ਮੇਰਾ ਇਹ ਮੇਰੇ ਘਰ ਕੁੜੀਆਂ ਦੇ ਨਾਲ ਕਰਤਾ ਸੀ ਇਹ ਤਾਂ ਕਾਗਦਾ ਹੀ ਤੋਂ ਪੁਹੇ ਨਾ ਕਾਟਾ ਹੁਣ ਇਹਨੇ ਕਿੰਨੇ ਜੰਨ ਦੇ ਗਲੇਸ਼ ਪਾਇਆ ਹੈ ਜੀ ਉਹ ਕੋਮਾਟੇ ਕੁੜੀਆਂ ਨੇ ਦਿਖਾਈ ਕੋਈ ਗਲੇਸ਼ ਪਕਾਤਾ ਹੀ ਨਹੀਂ ਗੁੰਡਾ ਕੀ ਦੀ ਪਗਲ ਸਸਪਾਈ ਸ਼ਾਪਿੰਡਾ ਅੱਗੇ ਕਹਿੰਦਾ ਮੇਰੇ ਕੱਪੜੇ ਕੱਪੜੇ ਤੇਰੇ ਘਰੋਂ ਬਾਹਰ ਕੱਢ ਦੇ ਨਾ ਤੇ ਕੱਪੜੇ ਸੁੱਟੇ ਹੋਏ ਆ ਉੱਥੇ ਪਏ ਕੱਪੜੇ ਮੇਰੇ ਧਾਰੀ ਪਏ ਮਾਰ ਕੱਪੜਾ ਬਾਹਰ ਕੱਢ ਦੇ ਦਿੱਤਾ ਤੈਨੂੰ ਘਰ ਨਹੀਂ ਕਹਿਦਾ ਵੜਨ ਦੇ ਨਾਲੀ ਮੈਂ ਕਿ ਮੈਂ ਆਪਣਾ ਫੈਸਲਾ ਕਰਨੀ ਆਪਣਾ ਘਰ ਜਾਣੀ ਹੈ ਮੇਰਾ ਘਰ ਮੈਨੂੰ ਮਿਲੇ ਤੇ ਇਹਨੇ ਕਿਸੇ ਸੁੱਖੇ ਨੂੰ ਛੱਡ ਕੇ ਤੇ ਕਹਿੰਦਾ ਅਸੀਂ ਫੈਸਲਾ ਲਾ ਤਕ ਤਾਲ ਕਰਾਂਗੇ ਅੱਜ ਕੱਲ ਕੱਲ ਫੈਸਲਾ ਕਰਨਾ ਬੱਚੇ ਤੇ ਇਹਨੇ ਦੋ ਕੁੜੀਆਂ ਤੇ ਇੱਕ ਮੁੰਡਾ ਅੱਜ ਕੱਲਾ ਕੱਲਾ ਦੋ ਮੁੰਡੇ ਐ ਅੱਛਾ ਤੂੰ ਮਰ ਗਏ ਵੀ ਸਾਰਾ ਮੇਰ ਕੋ ਡੀਪੂ ਵੇਗਾ ਅੱਜ ਵੱਡੀ ਡੀਪੂ ਵੰਡ ਕੇ ਆਈ ਐ ਡੀਪੂ ਦਾ ਹੀ ਕਲੇਸ਼ ਕਰੇਗਾ ਡੀਪੂ ਮੇਰੇ ਨਾਲ ਰਾਤੀ ਕੋ ਪੈਸੇ ਵੀ ਤੁਹਾਡੇ ਖੋਏ ਹੋ ਨੇ ਮੇਰ ਕੋ ਕਾਹ ਪੈਸੇ ਵੀ ਲੈ ਚੱਲ ਜਾਂਦੇ ਸਰਾਤੀ ਲੜਾਈ ਲੜਾਈ ਬੜੀ ਪਾਈ ਸਾਰੀ ਦਾ ਸੌਣ ਨਹੀਂ ਦਿੱਤਾ ਹਾਂ ਕੁੱਟਿਆ हां जी दीपक ਮਾਲੀ ਕਿਹੜਾ ਬੰਦੇ ਖਾਲੜਾ ਹੈ ਮੇ ਤੁਹਾਡੀ ਮਾਤਾ ਨੇ ਦੋਸ਼ ਲਾਇਆ ਕਿ ਤੁਸੀਂ ਸ਼ਰਾਬ ਪੀ ਕੇ ਉਹਨਾਂ ਦੇ ਘੁੱਟ ਮਾਰ ਕਰਦੇ ਤੇ ਉਹਨਾਂ ਦੀ ਜਿਹੜੀ ਦੁਕਾਨ ਨੂੰ ਵੀ ਜੰਦਰਾ ਮਾਰੇ ਹੋਇਆ ਨਹੀਂ ਨਹੀਂ ਜੀ ਐਸੋ ਜਿਹਾ ਕੋਈ ਨਹੀਂ ਅਸੀਂ ਕਦੀ ਇਹਨੂੰ ਹੱਥ ਨਹੀਂ ਲਾਇਆ ਕੁਛ ਨਹੀਂ ਕੀਤਾ ਇਹ ਆਪ ਹੀ ਸਭ ਕੁਝ ਕਰਦੇ ਆ ਇਹਨਾਂ ਦਾ ਯਾਨੀ ਕਿ ਤੁਸੀਂ ਕਹਿੰਦੇ ਹੋ ਡੀਪੂ ਕਰਨ ਵੀ ਆ ਉਮਰ ਨਹੀਂ ਹੈਗੀ ਇਹਨਾਂ ਦੀ ਡੀਪੂ ਕਰਨ ਦੀ ਕਿ ਡੀਪੂ ਕਰਨ ਵੀ ਆਪ ਜਾਣਦੇ ਆ ਇਹਨਾਂ ਨੂੰ ਰੋਕਦੇ ਆ ਕਿ ਤੁਸੀਂ ਨਾ ਜਾਓ ਕਿਤੇ ਡਿੱਗ ਪੋਗੇ ਇਹ ਬਿੱਦ ਕੇ ਜਾ ਰਹੇ ਤੇ ਫੇਰ ਆ ਕੇ ਸਾਡਾ ਝੂਠਾ ਨਾਲ ਆ ਰਹੇ ਕਾਰਨ ਕੀ ਹੈ ਜੀ ਕਾਰਨ ਕੀ ਹੈ ਕਾਰਨੇਜ ਦੇ ਵੇਖੋ ਇਹਨਾਂ ਨੇ ਨਾ ਰਜਿਸਟਰੀ ਕੀਤੀ ਆ ਜੀ 2022 ਦੀ ਕੁੜੀਆਂ ਨਾਲ 4 ਮਰਲੇ ਦੀ ਹਾਂਜੀ ਇਹ ਸਾਨੂੰ ਘਰੋਂ ਕੱਢਦੇ ਆ ਅਸੀਂ ਘਰੋਂ ਕੱਢਦੇ ਨਹੀਂ ਕਿਉਂਕਿ ਸਾਨੂੰ ਜੱਜ ਸਾਹਿਬ ਨੇ ਸਟੇ ਦਿੱਤਾ ਠੀਕ ਹੈ ਅਹੀਂ ਕੋਰ ਸਾਡਾ ਕੋਰ ਕੇਸ ਚੱਲ ਰਿਹਾ ਇਹ ਥਾਂ ਕਿੰਨਾ ਸੀਗਾ ਜੀ ਜਿਹੜਾ 4 ਮਰਲੇ 1 ਮਰਲੇ ਦੀ ਦੁਕਾਨ 3 ਮਰਲੇ ਥਾਂ ਹੈ ਇਹ ਤੁਹਾਡੇ ਪਿਤਾ ਜੀ ਦਾ ਥਾਂ ਸੀ ਇਹ ਸਾਡੇ ਪਿਤਾ ਜੀ ਨੇ ਮਾਤਾ ਜੀ ਦੇ ਨਾਂ ਕਰਾਇਆ ਮਾਤਾ ਜੀ ਨੇ ਤੇ ਮਾਤਾ ਜੀ ਨੇ ਗਾਂ ਆਪਣੀ ਕੁੜੀਆਂ ਦੇ ਨਾਂ ਕੁੜੀਆਂ ਦਾ ਕਰਤਾ ਤੁਹਾਡੇ ਨਾਂ ਕੁਝ ਨਹੀਂ ਆ ਅਸੀਂ ਇਸੇ ਗੱਲ ਨੂੰ ਲੈ ਕੇ ਲੜਾਈ ਹਾਂਜੀ ਇਸੇ ਗੱਲ ਤੋਂ ਇਹ ਕਬਜ਼ਾ ਕਰਨ ਆਏ ਹੀ ਥਾਂ ਦੇ ਅਸੀਂ ਮਾਨਯੋਗ ਅਦਾਲਤ ਚ ਲੱਗੇ ਉਹਨਾਂ ਨੇ ਸਾਨੂੰ ਸਟੇ ਦਿੱਤਾ ਅੱਜ 1.5 ਸਾਲ ਹੋ ਗਿਆ ਸਾਡਾ ਕੋਰ ਕੇਸ ਚੱਲ ਰਿਹਾ ਥੋੜੇ ਇੱਕ ਬੇਨਤੀ ਹੈ ਕਿ ਰਾਤ ਤੁਸੀਂ ਸ਼ਰਾਬ ਪੀ ਕੇ ਮਾਤਾ ਜੀ ਨੂੰ ਕੁੱਟਮਾਰ ਕੀਤੀ ਨਹੀਂ ਜੀ ਨਹੀਂ ਇਹ ਇਹ ਇਲਜ਼ਾਮ ਝੂਠੇ ਬਿਲਕੁਲ ਝੂਠੇ ਆ ਵੇਖੋ ਕੋਈ ਉਹਨਾਂ ਦੇ ਕੋਈ ਦਾਗ ਨਹੀਂ ਕੁਛ ਨਹੀਂ ਇਹ ਬਿਲਕੁਲ ਝੂਠ ਮਾਰਦੇ ਆ ਸਾਡੇ ਕੋਈ ਇਹਨਾਂ ਦੀਆਂ ਰਿਕਾਰਡਿੰਗਾਂ ਹੈਗੀਆਂ ਇਹ ਜਾਣ ਕੇ ਕੁੜੀਆਂ ਨੂੰ ਆਂਦੀਆਂ ਤੂੰ ਡਿੱਗ ਪਈ ਅਸੀਂ ਇੱਥੇ ਥਾਣੇ ਦੀ ਕਾਰਵਾਈ ਕਰਾਵਾਂਗੇ ਜੀ ਜੀ ਅੱਜ ਸਰ ਐਸ ਐਚਓ ਸਾਹਿਬ ਬੋਲਦੇ ਜੀ ਪਾਤਰਕਾਰ ਜੀ ਜੀ ਸਰ ਜੀ ਜੀ ਸਰ ਇੱਕ ਦਾ ਤੁਹਾਡਾ ਵਰਸ਼ਨ ਲੈਣਾ ਸੀਗਾ ਆਪਣੇ ਤੁਹਾਡੇ ਇਥੇ ਕਸਬਾ ਖਾਲੜਾ ਦੇ ਰਹਿਣ ਵਾਲੀ ਕਮਲੇਸ਼ ਰਾਣੀ ਜਿਹਦੇ ਮੁੰਡੇ ਵੱਲੋਂ ਸ਼ਰਾਬ ਪੀ ਕੇ ਕੋਟ ਕੇ ਬਾਹਰ ਕੱਢ ਦਿੱਤਾ ਗਿਆ ਸੀ ਹਾਂ ਕਮਲੇਸ਼ ਰਾਣੀ ਜੀ ਹਾਂ ਜੀ ਹਾਂ ਜੀ ਜੀ ਸਰ ਕੋਈ ਕੀ ਕੀਤੀ ਗਈ ਆਪਣੇ ਵੱਲ ਕਾਰਵਾਈ ਜੀ ਉਹਦੇ ਲੜਕੇ ਦੇ ਹਾਂ ਰਾਤੀ ਗਏ ਸੀ ਉਹ ਕਦੇ ਘਰੇ ਮਿਲਿਆ ਨਹੀਂ ਰਾਤੀ ਗਏ ਸੀ ਜੀ ਆਪੋ ਤੁਸੀਂ ਹਾਂ ਜੀ ਤੇ ਕੀ ਸਰ ਕਾਰਵਾਈ ਕੀਤੀ ਜਾ ਰਹੀ ਹੈ ਜੀ ਪੁਲਿਸ ਨੇ ਨੇ ਨੂੰ ਦੁਬਾਰਾ ਬੁਲਾ ਕੇ ਦੇਣਾ ਜੋ ਤੁਹਾਡੀ ਕਾਨੂੰਨ ਸਰਵ ਕਰਵੇਗਾ ਠੀਕ ਹੈ ਸਰ ਥੈਂਕ ਯੂ ਜੀ ਜੀ ਜੀ